ਅਸੀਂ ਕਮਿਸ਼ਨਰ ਸਾਹਿਬ, ਏਸੀਪੀ ਸਾਹਿਬ, ਏਡੀਸੀਪੀ ਸਾਹਿਬ ਸਾਰਿਆਂ ਨੂੰ ਮਿਲ ਚੁੱਕੇ ਹਾਂ ਜੀ।
ਹੂੰ
ਸਾਨੂੰ ਦੋ ਦਿਨ ਤੋਂ ਸ਼ਨੀਵਾਰ ਤੇ ਐਤਵਾਰ ਦੋ ਦਿਨ ਸਾਡੇ ਘਰੇ ਜਣੇ ਖਣੇ ਬੰਦੇ ਜਿਨ੍ਹਾਂ ਨੂੰ ਜਾਣ ਪਛਾਣ ਨਹੀਂ ਹੈਗੀ, ਸਾਡੇ ਘਰੇ ਆ ਕੇ ਕੁਝ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਪੈਸੇ ਦਾ ਵੀ ਦੇ ਰਹੇ ਆ ਲਾਲਚ।
ਹੂੰ
ਤੇ ਅਸੀਂ ਸਾਡੇ ਕਹਿੰਦੇ ਤੁਹਾਡੇ ਨਾਲ ਕੋਈ ਖੜਦਾ ਨਹੀਂ। ਅੱਜ ਦੇਖੋ ਬਾਬਾ ਜੀ ਨੇ ਸਾਡੇ ਨਾਲ ਜਥੇਬੰਦੀਆਂ ਭੇਜ ਦਿੱਤੀਆਂ ਵਾ।
ਹੂੰ
ਅਸੀਂ ਇਨਸਾਫ ਦੀ ਮੰਗ ਕਰਦੇ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ ਤਦ ਤੱਕ ਅਸੀਂ ਪਿੱਛੇ ਹਟਣ ਵਾਲੇ ਨਹੀਂ। ਪਹਿਲੇ ਜੀ ਆਟੋ ਕਰਕੇ ਲੜਾਈ ਹੋਈ ਹੈ, ਹੋਰ ਕੋਈ ਲੜਾਈ ਨਹੀਂ ਹੋਈ। ਇੱਕ ਦੋ ਵਾਰੀ ਗਾਲੀ ਗਲੋਚ ਕੀਤੀ ਸੀ, ਕੰਪਲੇਂਟ ਲਿਖਾਈ ਆ, ਕੰਪਲੇਂਟ ਦੇ ਵਿੱਚ ਕੁਝ ਨਹੀਂ ਹੋਇਆ। ਬਸ ਜਿੱਦਾਂ ਡੈਡੀ ਐਨ ਆਰ ਆਈ ਜਿਹੜਾ ਬਾਹਰੋਂ ਆਇਆ, ਮਨੀਸ਼ ਦਾ ਪਿਓ ਨਰੇਸ਼ ਕੁਮਾਰ, ਇਹਨੇ ਸ਼ਰਾਬ ਰੱਜਿਆ ਹੋਇਆ ਆ ਕੇ ਇਹਨੇ ਸਾਡੇ ਨਾਲ ਕੁੱਟਮਾਰ ਸ਼ੁਰੂ ਕਰਤੀ, ਜਿਹਦੇ ਵਿੱਚ ਮੇਰੀ ਛੱਬੀ ਲੱਗ ਚੁੱਕੀ ਹੈ, ਡੈਂਟਲ ਦੰਦ ਟੁੱਟ ਚੁੱਕਿਆ। ਜਦ ਤੇ ਅਸੀਂ ਉਹਦੀ ਕਾਰਵਾਈ ਹੀ ਚਾਹੁੰਦੇ ਹਾਂ ਬਸ।
ਜੋ ਵੀਡੀਓ ਚੱਲਣ ਡਈਆਂ ਨੇ ਉਹਦੇ ਦੇਖ ਕੇ ਹੀ ਉਹਦੇ ਵਿੱਚ ਤਾਂ ਸੱਚ ਲੱਗਦਾ ਵੀ ਮੁੰਡਾ ਬਾਹਰ ਕੁੜੀ ਨੇ ਐਟੋ ਲਾਇਆ, ਹਾਂ, ਤੇ ਉਹਨੇ ਮੂਹਰੇ ਲਾਇਆ ਤੇ ਉਹ ਜਾ ਕੇ ਕੁੜੀ ਉਹਦਾ ਪਿਓ ਕੁੜੀ ਦਾ ਤੇ ਕੁੜੀ ਦਾ ਭਰਾ ਨਿਕਲ ਗਏ ਤੇ ਉਹਦੇ ਵਿੱਚ ਤੁਹਾਨੂੰ ਪਤਾ ਹੀ ਆ ਸਰੇਆਮ ਹੀ ਕੁੱਟਦੇ ਪਏ ਹੈਗੇ ਆ।
ਬਿਲਕੁਲ ਕੁੱਟਮਾਰ, ਬਿਲਕੁਲ।
ਬੱਚੇ ਕੀ ਮਾਰ ਦੇਣਾ ਸੀ ਉਹਨਾਂ ਨੇ, ਮਾਰ ਦੇਣਾ ਸੀ, ਜਾਨੋਂ ਮਾਰ ਦੇਣਾ।
ਅੱਛਾ,
ਡੰਡੇ ਉਹਨਾਂ ਦੇ ਕੋਲ ਸੀਗੇ, ਬੱਟੇ ਉਹਨਾਂ ਦੇ ਕੋਲ ਸੀ, ਏਡੇ ਏਡੇ ਇੱਟਾਂ ਉਹਨਾਂ ਦੇ ਕੋਲ। ਚਾਰ ਹੀ ਭੈਣ, ਚ- ਚਾਰ ਹੀ ਮੈਂਬਰ ਐ ਨੂੰ ਕੁੱਟਣ ਤੇ ਲੱਗੇ ਹੋਏ ਸੀ। ਮੈਨੂੰ ਤਾਂ ਅੱਧੇ ਘੰਟੇ ਬਾਅਦ ਪਤਾ ਲੱਗਿਆ ਜਦੋਂ ਇਹਨੂੰ ਮਾਰਤਾ। ਇਹ ਡਰਦੇ ਮਾਰੀ ਕਿਸੇ ਦੇ ਘਰ 'ਚ ਵੜ ਗਿਆ।
ਲੀਡਰ ਹੋਵੇ, ਐਮਐਲਏ ਹੋਵੇ, ਕੋਈ ਵੀ ਹੋਵੇ, ਸਾਡੀ ਕਿਸੇ ਧੀ ਭੈਣ ਨੂੰ ਕਿਸੇ ਨੇ ਗਲਤ ਬੋਲਿਆ, ਉਹ ਆਪ ਜ਼ਿੰਮੇਦਾਰ, ਆਪਣੀ ਗੱਲਬਾਤ ਦਾ ਆਪ ਜ਼ਿੰਮੇਦਾਰ ਹੋਊਗਾ। ਬੇਨਤੀ ਆ ਮੂੰਹ ਸੰਭਾਲ ਕੇ ਆਪਣੀ ਗੱਲ ਕਰਿਆ ਕਰਨ ਧੀਆਂ ਭੈਣਾਂ ਵਾਸਤੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅੱਜ Ludhiana ਦੇ ਸੁੰਦਰ ਨਗਰ ਥਾਣੇ ਦੇ ਬਾਹਰ ਖੜੇ ਹਾਂ, ਜਿੱਥੇ ਇੱਕ ਪਰਿਵਾਰ ਜਿਹੜਾ ਇੱਥੇ ਪਹੁੰਚ ਚੁੱਕਾ। ਪਰਿਵਾਰ ਉਹੀ ਹੈ ਜਿਹੜਾ E-Rickshaw ਇੱਕ ਜਗ੍ਹਾ ਖਰੀਦਦਾ, ਜਗ੍ਹਾ ਖਰੀਦਣ ਤੋਂ ਬਾਅਦ ਆਪਣੀ ਪ੍ਰਾਪਰਟੀ ਦੇ ਬਾਹਰ E-Rickshaw ਲਗਾਉਂਦਾ ਵਾ। E-Rickshaw ਲਗਾਉਣ ਤੋਂ ਬਾਅਦ ਜਦੋਂ ਸਮਾਨ ਬਾਹਰ ਕੱਢਦਾ ਤੇ ਉਹਦੀ ਕੁੱਟਮਾਰ ਸ਼ੁਰੂ ਹੋ ਜਾਂਦੀ ਹੈ। ਇਹ ਵੀਡੀਓ ਬੜੀ ਚਰਚਾ ਦੇ ਵਿੱਚ ਬਣੀ ਸੀਗੀ। ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਇੱਥੇ ਪਹੁੰਚ ਚੁੱਕੀਆਂ, ਗੱਲਬਾਤ ਵੀ ਕਰਦੇ ਹਾਂ। ਉਹ ਵੀਰ ਸਾਡੇ ਨਾਲ ਮੌਜੂਦ ਹੈਗਾ, ਲੇਕਿਨ ਇਹ ਫੈਮਿਲੀ ਹਜੇ ਤੱਕ ਪਰਚਾ ਨਹੀਂ ਹੋਇਆ, ਕੀ ਨਹੀਂ ਹੋਇਆ, ਗੱਲਬਾਤ ਕਰਦੇ। ਏਸੀਪੀ ਨੂੰ ਮਿਲ ਕੇ ਵੀ ਆਏ ਸੀਗੇ। ਕੀ ਨਾਮ ਹੈ ਵੀਰ ਆਪਣਾ?
ਮੇਰਾ ਨਾਮ ਹੈ ਜੀ ਗੁਰਦੀਪ ਕੁਮਾਰ ਜੀ।
ਗੁਰਦੀਪ, ਏਸੀਪੀ ਨੂੰ ਮਿਲ ਕੇ ਵੀ ਆਇਆ ਸੀ, ਕਿੰਨੀ ਤਰੀਕ ਦਾ ਮਾਮਲਾ?
ਅਸੀਂ ਕਮਿਸ਼ਨਰ ਸਾਹਿਬ, ਏਸੀਪੀ ਸਾਹਿਬ, ਏਡੀਸੀਪੀ ਸਾਹਿਬ ਸਾਰਿਆਂ ਨੂੰ ਮਿਲ ਚੁੱਕੇ ਹਾਂ ਜੀ।
ਹੂੰ
ਸਾਨੂੰ ਦੋ ਦਿਨ ਤੋਂ ਸ਼ਨੀਵਾਰ ਤੇ ਐਤਵਾਰ ਦੋ ਦਿਨ ਸਾਡੇ ਘਰੇ ਜਣੇ ਖਣੇ ਬੰਦੇ ਜਿਨ੍ਹਾਂ ਨੂੰ ਜਾਣ ਪਛਾਣ ਨਹੀਂ ਹੈਗੀ, ਸਾਡੇ ਘਰੇ ਆ ਕੇ ਕੁਝ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਪੈਸੇ ਦਾ ਵੀ ਦੇ ਰਹੇ ਆ ਲਾਲਚ।
ਇੱਧਰ ਨੂੰ ਦੇਖੋ ਜੀ। ਹੂੰ
ਤੇ ਅਸੀਂ ਸਾਡੇ ਕਹਿੰਦੇ ਤੁਹਾਡੇ ਨਾਲ ਕੋਈ ਖੜਦਾ ਨਹੀਂ। ਅੱਜ ਦੇਖੋ ਬਾਬਾ ਜੀ ਨੇ ਸਾਡੇ ਨਾਲ ਜਥੇਬੰਦੀਆਂ ਭੇਜ ਦਿੱਤੀਆਂ ਵਾ।
ਹੂੰ
ਅਸੀਂ ਇਨਸਾਫ ਦੀ ਮੰਗ ਕਰਦੇ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ ਤਦ ਤੱਕ ਅਸੀਂ ਪਿੱਛੇ ਹਟਣ ਵਾਲੇ ਨਹੀਂ।
ਲੇਕਿਨ ਤੁਹਾਡੇ ਆ ਵੀ ਕਿਹਾ ਜਾਂਦਾ ਸੀਗਾ ਕਿ ਤੁਹਾਡੇ ਪਹਿਲੇ ਵੀ ਇਹਨਾਂ ਨਾਲ ਫੈਸਲੇ ਹੋ ਚੁੱਕੇ। ਪਹਿਲੇ ਕਿਹੜੀ ਲੜਾਈਆਂ ਹੋਈਆਂ, ਪਹਿਲੇ ਕਿਹੜੇ ਫੈਸਲੇ ਹੋਏ?
ਪਹਿਲੇ ਜੀ ਆਟੋ ਕਰਕੇ ਲੜਾਈ ਹੋਈ ਹੈ, ਹੋਰ ਕੋਈ ਲੜਾਈ ਨਹੀਂ ਹੋਈ। ਇੱਕ ਦੋ ਵਾਰੀ ਗਾਲੀ ਗਲੋਚ ਕੀਤੀ ਸੀ, ਕੰਪਲੇਂਟ ਲਿਖਾਈ ਆ, ਕੰਪਲੇਂਟ ਦੇ ਵਿੱਚ ਕੁਝ ਨਹੀਂ ਹੋਇਆ।
ਹੂੰ ਹੂੰ
ਬਸ ਜਿੱਦਾਂ ਡੈਡੀ ਐਨ ਆਰ ਆਈ ਜਿਹੜਾ ਬਾਹਰੋਂ ਆਇਆ, ਮਨੀਸ਼ ਦਾ ਪਿਓ ਨਰੇਸ਼ ਕੁਮਾਰ, ਇਹਨੇ ਸ਼ਰਾਬ ਰੱਜਿਆ ਹੋਇਆ ਆ ਕੇ ਇਹਨੇ ਸਾਡੇ ਨਾਲ ਕੁੱਟਮਾਰ ਸ਼ੁਰੂ ਕਰਤੀ, ਜਿਹਦੇ ਵਿੱਚ ਮੇਰੀ ਛੱਬੀ ਲੱਗ ਚੁੱਕੀ ਹੈ, ਡੈਂਟਲ ਦੰਦ ਟੁੱਟ ਚੁੱਕਿਆ।
ਹੂੰ
ਜਦ ਤੇ ਅਸੀਂ ਉਹਦੀ ਕਾਰਵਾਈ ਹੀ ਚਾਹੁੰਦੇ ਹਾਂ ਬਸ, ਹੋਰ ਸਾਨੂੰ ਕੋਈ ਨਹੀਂ।
ਲੇਕਿਨ ਉਹਦਾ ਤੁਸੀਂ ਮੈਡੀਕਲ ਕਹਿ ਰਹੇ ਸੀ, ਮੈਡੀਕਲ ਵੀ ਆਊਗਾ, ਉਹਦਾ ਮੈਡੀਕਲ ਪਹੁੰਚਿਆ ਇੱਥੇ?
ਹਾਂਜੀ, ਅਸੀਂ ਲੈ ਕੇ ਨਹੀਂ ਆ ਰਹੇ ਜੀ। ਪੁਲਿਸ ਪਤਾ ਨਹੀਂ ਕਿਉਂ ਢਿੱਲੀ ਪੈ ਰਹੀ ਹੈ ਸਾਨੂੰ ਇਹ ਨਹੀਂ ਸਰ। ਪੋਲੀਟੀਸ਼ਨ ਦਬਾਅ ਆ ਐਮਐਲਏ ਬੱਗਾ ਸਾਹਿਬ ਦਾ, ਸਾਨੂੰ ਪਤਾ ਲੱਗ ਚੁੱਕਿਆ ਜੀ।
ਹੂੰ ਤੁਸੀਂ ਕਿੱਦਾਂ ਕਹਿ ਸਕਦੇ ਹੋ?
ਇਹ ਸਾਨੂੰ ਜੀ ਪਤਾ ਲੱਗਿਆ ਜੀ, ਬਸ ਉਹਨੂੰ ਪਾਰਟੀ ਕੋਈ ਪਤਾ ਲੱਗਿਆ ਕੁਛ ਉਹਨਾਂ ਦੇ ਵੀ ਤੁਹਾਨੂੰ ਪਤਾ ਹੀ ਹੈ, ਜਦੋਂ ਅੱਗ ਉੱਠਦੀ ਹੈ ਧੂੰਆਂ ਤਾਂ ਬਲਦਾ ਹੀ ਹੈ ਜੀ।
ਹੂੰ
ਸਾਨੂੰ ਪਤਾ ਲੱਗ ਚੁੱਕਿਆ ਸੀਗਾ, ਇਸੇ ਕਰਕੇ ਸਾਡਾ ਐਸਐਚਓ ਦੇਖੋ, ਸਾਨੂੰ ਐਸਐਚਓ ਨੂੰ ਸ਼ਨੀਵਾਰ ਕਿਹਾ ਸੀਗਾ ਕਿ ਆਪਾਂ ਤੁਹਾਡੀ ਕਾਰਵਾਈ ਕਰਾਂਗੇ। ਅੱਜ ਅਸੀਂ ਇੱਥੇ ਪਹੁੰਚਿਆ ਕਿ ਐਸਐਚਓ ਛੁੱਟੀ ਤੇ।
ਲੇਕਿਨ ਤੁਸੀਂ ਆ ਵੀ ਤੁਸੀਂ ਆ ਵੀ ਕਿਹਾ ਸੀਗਾ ਕਿ ਬਸਤੀ ਚੌਂਕ ਦਾ ਘਿਰਾਵ ਕੀਤਾ ਜਾਊਗਾ, ਬਸਤੀ ਚੌਂਕ ਜਾਮ ਕੀਤਾ ਜਾਊਗਾ, ਥਾਣੇ ਬਾਹਰ ਧਰਨਾ ਲਗਾਇਆ ਜਾਊਗਾ।
ਹਾਂਜੀ ਹਾਂਜੀ ਹਾਂਜੀ
ਲੇਕਿਨ ਤੁਸੀਂ ਪਹਿਲੇ ਹੀ ਕਿ- ਅ, ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਪਾ ਦਿੱਤੀਆਂ ਸੀ ਪੋਸਟਾਂ, ਲੇਕਿਨ ਅੱਜ ਨੂੰ ਉੱਥੇ ਪਹੁੰਚੇ ਹੋ, ਅੱਜ ਕੀ ਨਿਕਲਿਆ?
ਹਾਂਜੀ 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 ਅੱਜ ਹੁਣ ਦੇਖੋ ਜੀ, ਕਹਿੰਦੇ ਆ ਕਿ ਕਿ ਮੈਂ ਤੁਹਾਡੀ ਐਮ ਆਰ ਰਿਪੋਰਟ ਲੈਣ ਗਏ ਆ ਤੇ ਕਰਾਂਗੇ ਕਾਰਵਾਈ ਸ਼ਾਮ ਤੱਕ। ਜੇ ਸ਼ਾਮ ਤੱਕ ਨਹੀਂ ਕਾਰਵਾਈ ਹੋਊਗੀ, ਫਿਰ ਬਾਬਾ ਜੀ ਸਾਡੇ ਨਾਲ ਹੈਗੀ ਆ ਨਿਹੰਗ ਜਥੇਬੰਦੀਆਂ, ਅਸੀਂ ਪੂਰਾ ਆਪਣਾ ਕਾਰਵਾਈ ਕਰਾ ਕੇ ਹਟਾਂਗੇ।
ਹੂੰ ਬਾਬਾ ਜੀ, ਤੁਸੀਂ ਨਾਲ ਹੋ, ਸੱਚਾਈ ਜਾਣੂ ਹੋ ਤੁਸੀਂ ਇਸ ਚੀਜ਼ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੋ ਜੋ ਵੀਡੀਓ ਚੱਲਣ ਡਈਆਂ ਨੇ ਉਹਦੇ ਦੇਖ ਕੇ ਹੀ ਉਹਦੇ ਵਿੱਚ ਤਾਂ ਸੱਚ ਲੱਗਦਾ ਵੀ ਮੁੰਡਾ ਬਾਹਰ ਨਿ- ਕੁੜੀ ਨੇ ਉਹ, ਐਟੋ ਲਾਇਆ, ਹਾਂ, ਤੇ ਉਹਨੇ ਮੂਹਰੇ ਲਾਇਆ ਤੇ ਉਹ ਜਾ ਕੇ ਕੁੜੀ ਉਹਦਾ ਪਿਓ ਕੁੜੀ ਦਾ ਤੇ ਕੁੜੀ ਦਾ ਭਰਾ ਨਿਕਲ ਗਏ ਤੇ ਉਹਦੇ ਵਿੱਚ ਤੁਹਾਨੂੰ ਪਤਾ ਹੀ ਆ ਸਰੇਆਮ ਹੀ ਕੁੱਟਦੇ ਪਏ ਹੈਗੇ ਆ, ਕੁੱਟ-ਕੁੱਟ ਮਾਰ ਕੀਤੀ ਹੈਗੀ ਆ।
ਹੂੰ ਹੂੰ ਐਕਟਿਵਾ ਪਿੱਛੇ ਕੀਤੀ। ਹੂੰ ਬਿਲਕੁਲ, ਕੁੱਟਮਾਰ, ਬਿਲਕੁਲ। ਹੂੰ
ਇਹਦੇ ਵਿੱਚ ਝੂਠ ਦਾ ਸੱਚ ਦਾ ਕਿਤੇ ਸਾਫ਼ ਹੀ ਨਜ਼ਰ ਆ ਰਿਹਾ ਹੈਗਾ ਵੀ ਇਹਨੇ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ
ਜੇ ਉਹ ਐਨ ਆਰ ਆਈ ਹੈ ਤੇ ਐਨ ਆਰ ਆਈ ਦੇ ਇਹ ਮਤਲਬ ਥੋੜੀ ਆ ਵੀ ਯਾਰ ਕਿਸੇ ਦਾ ਤੁਸੀਂ ਦੰਦ ਤੋੜ ਦੋਗੇ, ਕਿਸੇ ਦਾ ਅੰਗ ਤੋੜ ਦੋਗੇ ਜਾਂ ਕਿਸੇ ਨੂੰ ਗਾਲਾਂ ਕੱਢੋਗੇ।
ਹੂੰ ਹੂੰ
ਤੇ ਤੁਸੀਂ ਐਨ ਆਰ ਆਈ ਆ ਤੇ ਐਨ ਆਰ ਆਈ ਵਾਲੇ ਬਣ ਕੇ ਰਹੋ ਨਾ।
ਲੇਕਿਨ ਵਿਦੇਸ਼ੀ ਵਿੱਚ ਇਹ ਐਨ ਆਰ I ਜੇਕਰ ਵਿਦੇਸ਼ ਵਿੱਚ ਹੁੰਦਾ ਤਾਂ ਵਿਦੇਸ਼ ਦੀ ਪੁਲਿਸ ਨੇ ਇਸ ਟਾਈਮ ਤੱਕ ਗ੍ਰਿਫਤਾਰ ਕਰ ਲੈਣਾ ਸੀਗਾ, ਅਗਰ ਉੱਥੇ ਦੀ ਕਿਸੇ ਸਿਟੀਜ਼ਨ ਨਾਲ ਕੁਝ ਹੁੰਦਾ। ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਐਨ ਆਰ ਆਈਆਂ ਦਾ ਬੋਲਬਾਲਾ ਲੱਗਦਾ।
ਦੇਖੋ ਜੀ, ਆਪਣੇ ਪੰਜਾਬ ਤੱਕ ਜਿੰਨਾ ਚਿਰ ਆਪਣੀ ਚਾਹ ਦਿਲ ਢਿੱਲੀ ਆ ਤੇ ਜਦ ਤੱਕ ਸਰਕਾਰ ਸਾਡੀ ਢਿੱਲੀ ਆ।
ਹੂੰ ਹੂੰ
ਜਿੱਦਣ ਚਾਹ ਬਾਹਰਲੇ ਦੇਸ਼ਾਂ 'ਚ ਚਾਹ ਨਹੀਂ ਚੱਲਦੀ ਗੀ, ਉਹ ਤਾਂ ਕੌਫੀਆਂ ਚੱਲਦੀਆਂ ਨੇ, ਉਧਰ ਤਾਂ ਤੇਜ਼ ਨੇ।
ਹੂੰ ਹੂੰ
ਤੇ ਮੈਂ ਇਹੀ ਕਹਿਣਾ ਕਹਿਣਾ ਵੀ ਸਰਕਾਰ ਨੂੰ ਤੇ ਢਿੱਲੀ ਨਾ ਹੋਵੋ, ਟਾਈਟ ਹੋਵੋ ਤੇ ਤੇ ਬਣਦੀ ਕਾਰਵਾਈ ਜਲਦ ਹੋਣੀ ਚਾਹੀਦੀ ਹੈਗੀ ਆ।
ਲੇਕਿਨ ਬਾਬਾ ਜੀ, ਇਹ ਜੋ ਐਸਐਚਓ ਨੇ ਬਹੁਤ ਕਾਬਿਲ ਅਫਸਰ ਹੈ, ਉਹਨਾਂ ਨੇ ਸਾਫ਼ ਉਹਨਾਂ ਨੂੰ ਵੀ ਕਿਹਾ ਸੀਗਾ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਮੈਡੀਕਲ ਦਾ ਸੀਗਾ, ਏਸੀਪੀ ਨੂੰ ਮਿਲ ਕੇ ਆਏ ਸੀਗੇ, ਤਮਾਮ ਗੱਲਾਂ ਹੋਈਆਂ ਵੀ, ਐਸਐਚਓ ਛੁੱਟੀ ਤੇ ਨੇ, ਲੇਕਿਨ ਹੁਣ ਤੁਹਾਡੀ ਅੰਦਰ ਗੱਲਬਾਤ ਕੀ ਹੋਈ ਹੈ?
ਅਫਸਰ ਮਿਲੇ ਹੀ ਨਹੀਂ ਗਏ, ਅਫਸਰ ਗਏ ਹੋਏ ਆ, ਕਹਿੰਦੇ ਛੁੱਟੀ ਤੇ ਗਏ ਹੋਏ ਆ। ਮੁੰਸ਼ੀ ਸਾਹਿਬ ਮਿਲੇ ਸੀਗੇ, ਮੁੰਸ਼ੀ ਸਾਹਿਬ ਕਹਿੰਦੇ ਵੀ ਅਸੀਂ ਕਾਰਵਾਈ ਕਰਦੇ ਹੈਗੇ ਆ। ਇੱਕ ਤੁਹਾਨੂੰ ਹੋਰ ਗੱਲ ਤੁਹਾਨੂੰ ਮੈਂ ਦੱਸ ਦੇਵਾਂ, ਇੱਕ ਨਾ ਕੋਈ ਪ੍ਰਧਾਨ ਪ੍ਰਧਾਨ ਹੈ ਦਵਿੰਦਰ ਕੁਮਾਰ ਹੈ, ਪਤਾ ਨਹੀਂ ਕਿਹੜਾ, ਉਹਨੂੰ ਅਸੀਂ ਬੰਦਿਆਂ ਤਰ੍ਹਾਂ ਸਮਝਾ ਦਿੰਦੇ ਆ।
ਹੂੰ ਹੂੰ
ਜਿੱਥੇ ਧੀਆਂ ਭੈਣਾਂ ਦੀ ਗੱਲ ਆ ਜਾਵੇ ਨਾ, ਉੱਥੇ ਅਸੀਂ ਪਿੱਛੇ ਨਹੀਂ ਹਟਦੇ। ਉਹ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ, ਧੀਆਂ ਭੈਣਾਂ ਨੂੰ ਕਹਿੰਦਾ ਪਿਆ ਹੈਗਾ, ਕਹਿੰਦਾ ਇਹਨਾਂ ਨੇ ਹਥਿਆਰ ਬਣਾਏ ਹੋਏ ਆ ਮੂਹਰੇ ਲਾਉਣ ਵਾਸਤੇ। ਉਹਨੂੰ ਮੈਂ ਪੁੱਛਣਾ ਚਾਹੁੰਦਾ, ਕੱਲ ਨੂੰ ਤੇਰੇ ਨਾਲ ਗੱਲਬਾਤ ਹੋ ਜਾਵੇ, ਅੱਜ ਮੈਂ ਚੈਨਲ ਤੁਹਾਡੇ ਤੁਹਾਡੇ ਚੈਨਲ ਰਾਹੀਂ ਉਹਨੂੰ ਪੁੱਛਣਾ ਚਾਹੁੰਦਾ ਵੀ ਤੇਰੀ ਕੁੜੀ ਨਾਲ ਕੱਲ ਨੂੰ ਕੋਈ ਗੱਲਬਾਤ ਘਟਨਾ ਹੋ ਜਾਵੇ, ਕੱਲ ਨੂੰ ਤੂੰ ਵੀ ਆਪਣੀ ਕੁੜੀ ਮੂਹਰੇ ਪੇਸ਼ ਕਰੇਗਾ, ਤੂੰ ਵੀ ਹਥਿਆਰ ਬਣਾਏਗਾ? ਉਹਨੂੰ ਵਾਰਨਿੰਗ ਦੇ ਰਹੇ ਨੇ, ਧੀਆਂ ਭੈਣਾਂ ਬਾਰੇ ਗਲਤ ਨਾ ਬੋਲੇ, ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਾ ਹੋਊਗਾ। ਤੇ ਪ੍ਰਧਾਨ ਹੋਊਗਾ ਇਹ ਪ੍ਰ- ਆਪਣਾ ਜਿਹੜਾ ਭਗਵੰਤ ਮਾਨ ਆ, ਇਹ ਨਹੀਂ ਕਹਿ ਰਿਹਾ ਵੀ ਕਿਸੇ ਦੀਆਂ ਧੀਆਂ ਭੈਣਾਂ ਨੂੰ ਕੋਈ ਤੁਸੀਂ ਗਲਤ ਬੋਲੋ।
ਹੂੰ ਇਹਦਾ ਸੁਰੱਖਿਆ ਯਕੀਨੀ ਬਣਾ ਰਹੇ ਨੇ। ਇਹ ਰਾਤ ਰਾਤ ਗਿਆਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਇੱਕ ਐਸਾ ਨੰਬਰ ਵੀ Ludhiana ਪੁਲਿਸ ਨੇ ਕਰਤਾ ਕਿ ਅਗਰ ਕਿਸੇ ਮਹਿਲਾ ਨੂੰ ਜ਼ਰੂਰਤ ਹੈਗੀ ਤਾਂ ਉਸ ਨੰਬਰ ਤੇ ਮਿਸ ਕਾਲ ਕਰੋ ਜਾਂ ਕਾਲ ਕਰੋ, ਪੁਲਿਸ ਪਿਕ ਐਂਡ ਡ੍ਰੌਪ ਕਰੇਗੀ। ਲੇਕਿਨ ਮਾਨ ਸਾਹਿਬ ਤਾਂ ਵਧੀਆ ਕੰਮ ਕਰ ਰਹੇ, ਫਿਰ ਇਹ ਲੋਕ ਕਿੱਦਾਂ ਦੀ ਮਾਨਸਿਕਤਾ ਵਾਲੇ ਨੇ?
ਬੰਦੇ ਹੀ ਇਦਾਂ ਦੇ ਆ ਯਾਰ, ਉਹਦਾ ਵਰਕ ਉਹ ਤਾਂ ਕਰਦੇ ਪਏ ਆ, ਉਹਦਾ ਹੰ- ਹੰਗਾਮਾ। ਉਹਨਾਂ ਨੇ ਤਾਂ ਬਸ ਇੱਕ ਉਹ ਗੱਲਬਾਤ ਕੀਤੀ ਆ ਵੀ ਜਿਹੜੀ ਨਹੀਂ ਕਰਨੀ ਚਾਹੀਦੀ, ਵੀ ਇੱਕ ਤਾਂ ਆਪਾਂ ਧੀਆਂ ਭੈਣਾਂ ਦੀ ਇੱਜ਼ਤਾਂ ਰੱਖਦੇ ਹੈਗੇ, ਇੱਕ ਪ੍ਰਧਾਨ ਮੰਤਰੀ ਕਹਿ ਰਿਹਾ ਵੀ ਆਪਾਂ ਵੀ ਧੀਆਂ ਭੈਣਾਂ ਦੀ ਇੱਜ਼ਤ ਰੱਖਣੀ ਆ, ਤੇ ਇਹ ਗਲਤ ਕੰਮ ਕਰਦੇ ਪਏ ਹੈਗੇ, ਇਹ ਧੀਆਂ ਭੈਣਾਂ ਨੂੰ ਗਲਤ ਸੋਚਦੇ ਪਏ ਆ, ਮਾੜੀ ਗੱਲ ਤਾਂ।
ਹੂੰ ਹੂੰ ਲੇਕਿਨ ਹੁਣ ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ, ਕੀ ਕਰੋਗੇ, ਅਗਲੀ ਰਣਨੀਤੀ ਕੀ ਰਹੇਗੀ?
ਅਸੀਂ ਅਸੀਂ ਅਫਸਰਾਂ ਕੋਲੇ ਜਾ ਰਹੇ ਹਾਂ ਵੱਡੇ, ਉੱਥੇ ਜਾ ਕੇ ਪੁੱਛਦੇ ਵੀ ਕੀ ਬਣਦਾ।
ਹੂੰ
ਜੇ ਉਸ ਤੋਂ ਬਾਅਦ ਨਾ ਕੀਤੀ, ਫਿਰ ਅਗਲਾ ਸਟੈਂਡ ਫਿਰ ਨਿਹੰਗਾ ਸਿੰਘ ਵਾਲਾ ਫਿਰ ਅਸੀਂ ਕਰਾਂਗੇ।
ਹੂੰ ਹੂੰ
ਹਾਂਜੀ।
ਗਲਤ ਬੋਲਦਾ ਦੇਖੋ ਜੀ, ਉਹੀ ਆ।
ਅਸੀਂ ਮਹੱਲਾ ਨਿਵਾਸੀ ਹੋਣ ਦੇ ਨਾਤੇ, ਮੈਂ ਵਾਰਡ ਪ੍ਰਧਾਨ ਹੋਣ ਦੇ ਨਾਤੇ ਉਹਦੀ ਵੀ ਸੁਣੀ।
ਰਿਕਾਰਡਿੰਗ ਧਮਕੀਆਂ ਦੇਈ ਜਾਂਦੇ।
ਪਿਛਲੇ।
ਭੈਣ, ਉਸ ਦਿਨ ਤੁਸੀਂ ਵੀ ਭੱਜ ਕੇ ਗਏ ਹੋ, ਥੱਲੇ ਆਏ ਹੋ। ਜਦੋਂ ਤੁਸੀਂ ਥੱਲੋਂ ਭੱਜ ਕੇ ਨਾ ਜਾਂਦੇ, ਉਤਰਦੇ ਪੌੜੀਆਂ ਤੋਂ ਨਾ ਉਤਰਦੇ, ਤਾਂ ਇਸ ਸਮੇਂ ਕਿੱਥੇ ਬੱਚੇ ਫਿਰ? ਆਹ
ਬੱਚੇ ਕੀ ਮਾਰ ਦੇਣਾ ਸੀ ਉਹਨਾਂ ਨੇ, ਮਾਰ ਦੇਣਾ ਸੀ, ਜਾਨੋਂ ਮਾਰ ਦੇਣਾ।
ਅੱਛਾ,
ਡੰਡੇ ਉਹਨਾਂ ਦੇ ਕੋਲ ਸੀਗੇ, ਬੱਟੇ ਉਹਨਾਂ ਦੇ ਕੋਲ ਸੀ, ਏਡੇ ਏਡੇ ਇੱਟਾਂ ਉਹਨਾਂ ਦੇ ਕੋਲ, ਚਾਰ ਹੀ ਭੈਣ, ਚ- ਚਾਰ ਹੀ ਮੈਂਬਰ ਐ ਨੂੰ ਕੁੱਟਣ ਤੇ ਲੱਗੇ ਹੋਏ ਸੀ।
ਹਾਂ,
ਮੈਨੂੰ ਤਾਂ ਅੱਧੇ ਘੰਟੇ ਬਾਅਦ ਪਤਾ ਲੱਗਿਆ ਜਦੋਂ ਇਹਨੂੰ ਮਾਰਤਾ, ਇਹ ਡਰਦੇ ਮਾਰੀ ਕਿਸੇ ਦੇ ਘਰ 'ਚ ਵੜ ਗਿਆ।
ਹੂੰ
ਹਾਂ, ਤਾਂ ਇਹਦਾ ਬਚਾਅ ਹੋ ਗਿਆ, ਨਾ ਤਾਂ ਉਹਨਾਂ ਨੇ ਤਾਂ ਛੱਡਣਾ ਹੀ ਸੀ, ਜਾਨੋਂ ਮਾਰ ਦੇਣਾ ਸੀਗਾ ਇਹਨੂੰ।
ਹੂੰ ਲੇਕਿਨ ਜਦੋਂ ਤੁਸੀਂ ਘਰ 'ਚ ਵੜਿਆ ਸੀ, ਕਿਹਦਾ ਘਰ ਸੀਗਾ, ਕੀ ਪਨਾਹ ਕਿੱਦਾਂ ਮਿਲ ਗਈ?
ਹਾਂਜੀ,
ਉਹ ਸਰ ਇੱਕਦਮ ਨਾ ਗੇਟ ਖੁੱਲਾ ਹੋਇਆ ਸੀਗਾ, ਮੈਂ ਪਿੱਛੇ ਸੀਗਾ, ਮੇਰੀ ਵਾਈਫ ਜਦੋਂ ਮੈਂ ਕੁੱਟਮਾਰ ਕਰਦੇ ਪਏ ਸੀਗੇ।
ਅਚਾਨਕ।
ਜਦੋਂ ਦੇਖੋ ਜੀ ਬੰਦੇ ਜੋ ਡਰਿੰਕ ਕੀਤੀ ਹੁੰਦੀ ਹੈ ਚਾਰ ਗੁਣਾ, ਤੁਹਾਨੂੰ ਪਤਾ ਹੀ ਹੈ, ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰ ਰਿਹਾ ਕੀ ਨਹੀਂ। ਮੇਰੀ ਵਾਈਫ ਨੇ ਧੱਕਾ ਮਾਰਿਆ, ਪਿੱਛੇ ਹੋ ਗਿਆ, ਗੇਟ ਖੁੱਲ੍ਹਾ ਹੀ ਸੀਗਾ, ਮੈਂ ਇੱਕਦਮ ਅੰਦਰ ਜਾ ਕੇ ਗਿਰ ਗਿਆ।
ਹੂੰ
ਉਹਨਾਂ ਨੇ ਵੀ ਘਰਦਿਆਂ ਨੇ ਵੀ ਕਿਹਾ ਕਿ ਸਾਡੇ ਘਰੇ ਕਿਸੇ ਨੇ ਨਹੀਂ ਵੜਨਾ ਜੀ।
ਮਤਲਬ ਵੜਨਾ ਨਹੀਂ ਗਾ, ਕਿਸੇ ਨੇ ਨਹੀਂ ਵੜਨਾ।
ਨਹੀਂ, ਹਾਂਜੀ
ਕਿੰਨਾ ਕੁ ਕੁੱਟਿਆ ਗਿਆ? ਦੰਦ ਦਾ ਅੱਜ ਮੈਡੀਕਲ ਹੋ ਪਾਇਆ?
ਹਾਂਜੀ ਮੈਡੀਕਲ ਤਾਂ ਸਰ ਮੇਰਾ ਉਸੇ ਦਿਨ ਹੀ ਹੋ ਗਿਆ ਸੀਗਾ। ਸ਼ਨੀਵਾਰ ਅਸੀਂ ਪਰਚਾ ਕਰਾਉਣ ਤੋਂ ਬਾਅਦ ਇਹ ਸਾਡਾ ਜਿਹੜਾ ਮੈਡੀਕਲ ਸੀਗਾ, ਫਿਰ ਅਸੀਂ ਸ- ਆਪਣਾ ਮੰਗਲਵਾਰ ਨੂੰ ਅਸੀਂ ਆਪਣਾ ਸਿਟੀ ਸਕੈਨ ਤੇ ਉਸ ਤੋਂ ਬਾਅਦ ਮੇਰਾ ਡੈਂਟਲ ਦਾ ਜੋ ਵੀ ਸੀਗਾ ਸਾਰਾ ਪ੍ਰੋਸੈਸ ਹੋ ਚੁੱਕਿਆ ਕੰਪਲੀਟ।
ਮਤਲਬ ਪੂਰੀ ਸਪੋਰਟ ਕੀਤੀ ਜਾਏਗੀ।
ਹਾਂਜੀ, ਪੂਰੀ ਸਪੋਰਟ ਕੀਤੀ ਜਾਊਗੀ। ਜਿੱਥੇ ਵੀ ਤੁਹਾਨੂੰ ਪਤਾ ਵੀ ਜਿੱਥੇ ਵੀ ਗਰੀਬ ਦੇ ਉੱਤੇ ਕੋਈ ਹਮਲਾ ਹੋਵੇ, ਕੋਈ ਮਾਰ ਹੋਵੇ, ਉੱਥੇ ਨਿਹੰਗ ਸਿੰਘ ਫੌਜ ਤੁਹਾਨੂੰ ਪਤਾ ਸ਼ੁਰੂ ਤੋਂ ਖੜਦੀ ਆਈ ਆ ਤੇ ਖੜਦੇ ਰਵਾਂਗੇ। ਤੇ ਜਿਹੜੀ ਸੇਵਾ ਗੁਰੂ ਪਿਤਾ ਜੀ ਨੇ ਸਾਨੂੰ ਲਾਈ ਆ, ਉਹ ਅਸੀਂ ਸੇਵਾ ਕਰਦੇ ਰਵਾਂਗੇ।
ਬਿਲ
ਤੇ ਜੇ ਸਾਡੀਆਂ ਧੀਆਂ, ਦੁਬਾਰਾ ਮੈਂ ਫੇਰ ਵਾਰਨਿੰਗ ਕਰਨ ਦੇਣਾ ਚਾਹੁੰਦਾ, ਕੋਈ ਵੀ ਲੀਡਰ ਹੋਵੇ, ਐਮਐਲਏ ਹੋਵੇ, ਕੋਈ ਵੀ ਹੋਵੇ, ਸਾਡੀ ਕਿਸੇ ਧੀ ਭੈਣ ਨੂੰ ਕਿਸੇ ਨੇ ਗਲਤ ਬੋਲਿਆ, ਉਹ ਆਪ ਜ਼ਿੰਮੇਦਾਰ, ਆਪਣੀ ਗੱਲਬਾਤ ਦਾ ਆਪ ਜ਼ਿੰਮੇਦਾਰ ਹੋਊਗਾ। ਬੇਨਤੀ ਆ, ਮੂੰਹ ਸੰਭਾਲ ਕੇ ਆਪਣੀ ਗੱਲ ਕਰਿਆ ਕਰਨ ਧੀਆਂ ਭੈਣਾਂ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਲੇਕਿਨ ਤੁਹਾਨੂੰ ਉਹ ਤਸਵੀਰ ਸੁੰਦਰ ਨਗਰ ਥਾਣੇ ਦੇ ਬਾਹਰ ਹੀ ਦਿਖਾ ਰਿਹਾ, ਜਿੱਥੇ ਉਹ ਸ਼ਖਸ ਵੀ ਮੌਜੂਦ ਹੈਗਾ ਜਿਸ ਦੇ ਨਾਲ ਕੁੱਟਮਾਰ ਹੋਈ ਸੀ E-Rickshaw ਲਗਾਉਣ ਨੂੰ ਲੈ ਕੇ। ਨਿਹੰਗ ਜਥੇਬੰਦੀਆਂ ਨੇ ਸਾਫ਼ ਕਹਿਤਾ ਕਿ ਅਫਸਰਾਂ ਨਾਲ ਮਿਲਿਆ ਜਾਊਗਾ, ਅਗਰ ਕੋਈ ਕਾਰਵਾਈ ਨਾ ਹੋਈ ਤਾਂ ਅਗਲੀ ਰਣਨੀਤੀ ਤੁਸੀਂ ਸੁਣਿਆ ਕੀ ਰਹੇਗੀ।
ਇਹ ਜੀ ਮਾਮਲਾ ਇੱਕ ਦੀਪਕ ਕੁਮਾਰ ਤੇ ਨਸੀਬ ਚੰਦ ਦੀ ਮਿਤੀ ਚੌਵੀ ਨੂੰ ਇਹਨਾਂ ਦਾ ਲੜਾਈ ਝਗੜਾ ਹੋ- ਹੋਇਆ ਆਪਸ ਵਿੱਚ, ਆਟੋ ਲਾਉਣ ਤੋਂ ਹੋਇਆ ਸੀ।
ਹੂੰ ਹਾਂਜੀ ਜੀ
ਆਟੋ ਲਾਉਣ ਤੋਂ ਲੜਾਈ ਝਗੜਾ ਤੇ ਇਹਨਾਂ ਦੋਵਾਂ ਦੇ ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਵੀ ਹੋਈ ਪਹਿਲਾਂ, ਫਿਰ ਇਹਨਾਂ ਦੇ ਇੱਕ ਦੂਜੇ ਦੇ ਆਪਣਾ ਮਾੜੀ ਮੋਟੀ ਸੱਟ ਵੀ ਕੋਈ ਲੱਗੀ ਆ, ਉਹਦੀ ਐਮ ਐਲ ਆਰ ਇਹਨਾਂ ਨੇ ਉੱਥੇ ਜਾ ਕੇ ਕਟਾਈਆਂ।
ਜੀ ਜੀ
ਫਿਰ ਮਹੱਲੇ ਦੇ ਮੋਹਤਬਰ ਬੰਦੇ ਸਾਡੇ ਕੋਲ ਆਏ ਆ, ਉਹ ਟਾਈਮ ਲੈ ਕੇ ਗਏ ਵੀ ਇਹਨਾਂ ਦਾ ਆਪਸ ਵਿੱਚ ਰਾਜੀਨਾਮਾ ਕਰਾ ਦਾਂਗੇ ਬਹਿ ਕੇ ਅਸੀਂ, ਠੀਕ ਹੈ ਜੀ।
ਜੀ
ਫਿਰ ਮੁੜ ਕੇ ਇਹਨਾਂ ਦੇ ਬਾਅਦ 'ਚ ਹੁਣ ਕਹਿੰਦੇ ਨਹੀਂ ਅਸੀਂ ਕਾਰਵਾਈ ਆਪਣੀ ਕਰਾਉਣੀ ਆ।
ਜੀ।
ਹੁਣ ਜੋ ਵੀ ਐਮ ਐਲ ਆਰਾਂ ਆਪਣੇ ਮੰਗਾਈਆਂ ਅੱਜ, ਮੰਗਾ ਕੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਊਗੀ।
ਲੇਕਿਨ ਉਹ
ਆਟੋ ਲਾਉਣ ਦਾ ਇਹਨਾਂ ਦਾ ਝਗੜਾ ਹੋਇਆ, ਆਟੋ ਲਾਉਣ ਤੋਂ ਇਹਨਾਂ ਦੀ ਲੜਾਈ ਹੋਈ ਇਹਨਾਂ ਦੀ ਮੇਨ ਜਿਹੜਾ ਵਜ੍ਹਾ, ਹਾਂਜੀ ਮੇਨ ਵਜ੍ਹਾ ਇਹੀ ਆ।
ਆਟੋ ਕੋਈ ਜਿਹੜਾ ਉਹ ਸ਼ਖਸ ਜਿਹੜਾ ਬਾਹਰ ਧਰਨਾ ਲਗਾਇਆ ਸੀ, ਉਹ ਕਹਿ ਰਿਹਾ ਸੀਗਾ ਕਿ ਮੇਰਾ ਮੈਡੀਕਲ ਨਹੀਂ ਲਿਆਇਆ ਗਿਆ ਹਜੇ ਤੱਕ।
ਨਹੀਂ, ਉਹ ਮੈਡੀਕਲ ਇਹਦਾ ਨਾ ਇਹਨੇ ਕਿਹਾ ਮੇਰਾ ਦੰਦ ਟੁੱਟਾ ਵਾ, ਉਹ ਜਿਹੜੇ ਡਾਕਟਰ ਦੀ ਓਪੀਨੀਅਨ ਲੈਣੀ ਆ ਉਹ ਡਾਕਟਰ ਸਾਹਿਬ ਇੱਥੇ ਹੈ ਨਹੀਂ ਸੀ, ਉਹਨਾਂ ਦੀ ਨਾਈਟ ਡਿਊਟੀ ਸੀ, ਉਹ ਅੱਜ ਹੁਣੇ ਜਾ ਕੇ ਆਏ ਸੀ, ਨਹੀਂ ਉਹ ਆਪਣੇ ਮਿਲੀ, ਉਹ ਸ਼ਾਮ ਨੂੰ ਮਿਲਣੀ ਰਿਪੋਰਟਾਂ ਜੀ।
ਜੀ ਜੀ ਜੀ। ਮਤਲਬ ਕਾਰਵਾਈ ਜੋ ਵੀ ਹੋਗੀ ਤੱਥਾਂ ਦੇ ਆਧਾਰ ਤੇ ਕੀਤੀ ਜਾਊਗੀ।
ਹਾਂ, ਜੋ ਵੀ ਬਣਦੀ ਕਾਰਵਾਈ ਤੱਥਾਂ ਦੇ ਆਧਾਰ 'ਤੇ ਆਪਣੇ ਕੀਤੀ ਜਾਊਗੀ ਜੀ।
ਇਹ ਸਾਡੇ ਨਾਲ ਸੰਤੋਖ ਸਿੰਘ ਸੀ, ਜਿਨ੍ਹਾਂ ਨੇ ਸਾਫ਼ ਗੱਲ ਕੀਤੀ ਕਿ ਜੋ ਕਾਰਵਾਈ ਹੈ ਤੱਥਾਂ ਦੇ ਆਧਾਰ ਦੇ ਉੱਤੇ ਕੀਤੀ ਜਾਊਗੀ, ਅਗਰ ਕੋਈ ਵੀ ਉਹਦੇ ਵਿੱਚ ਕਸੂਰਵਾਰ ਹੈ ਉਹਨੂੰ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਕਾਨੂੰਨ ਵਿਵਸਥਾ ਕਾਮਯਾਬ ਰੱਖਣਾ Ludhiana ਪੁਲਿਸ ਦਾ ਤੇ ਪੰਜਾਬ ਪੁਲਿਸ ਦਾ ਕੰਮ ਹੈ।